ਤੇ ਇੱਕ ਸਵਾਲ ਅਕਸਰ ਦੋਸਤਾਂ ਦਾ ਆਉਂਦਾ ਹੁੰਦਾ ਸੀ ਕਿ ਨਵਜੋਤ ਸਿੰਘ ਸਿੱਧੂ ਜੀ ਕਿੱਥੇ ਨੇ? ਨਵਜੋਤ ਸਿੰਘ ਸਿੱਧੂ ਜੀ ਰਾਜਨੀਤੀ ਦੇ ਵਿੱਚ ਸਰਗਰਮ ਹੋਣਗੇ, ਦੁਬਾਰਾ ਆਉਣਗੇ, ਨਹੀਂ ਆਉਣਗੇ, ਉਹਨਾਂ ਦੇ ਤੇ ਪਤਾ ਨਹੀਂ, ਪਰ ਉਹਨਾਂ ਦੇ ਸੁਪਤਨੀ ਜੀ, ਉਹਨਾਂ ਵੱਲੋਂ ਜ਼ਰੂਰ ਐਲਾਨ ਹੋ ਰਿਹਾ ਕਿ ਹਮ ਆਏਂਗੇ ਜੀ।
कहा सोचे थे नहीं आएंगे, लो हम फिर आ गए।
ਜੀ।
जब तक तोड़ेंगे नहीं तब तक छोड़ेंगे नहीं।
ਛੋੜेंगे ਨਹੀਂ, ਬਿਲਕੁਲ, ਕੀ ਬਾਤ।
ਗੱਲ ਇਹ ਆ ਕਿ ਦੇਖੋ, ਬੀਬੀ ਨਵਜੋਤ ਕੌਰ ਸਿੱਧੂ ਅੱਗੇ ਵੀ ਇਸ ਤਰ੍ਹਾਂ ਦੇ ਬਿਆਨ ਦੇ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੈ।
ਜੀ।
ਨਵਜੋਤ ਕੌਰ ਸਿੱਧੂ ਨੇ ਕੱਲ ਕੀ ਕਿਹਾ ਕਿ ਮੈਂ ਆਪਣੇ ਹਲਕੇ ਤੋਂ ਇਲੈਕਸ਼ਨ ਲੜਾਂਗੀ, ਤੁਸੀਂ ਕੋਈ ਸਰਵੇ ਵਗੈਰਾ ਕਰਾਉਣਾ ਤੇ ਜੀ ਸਦਕੇ ਕਰਾ ਲਓ, ਕੰਮ ਸਾਡਾ ਜਿਹੜਾ ਉਹ ਬੰਨੇ ਆ ਵੀ ਲੋਕ ਚਾਹੁੰਦੇ ਆ ਕਿ ਅਸੀਂ ਇਲੈਕਸ਼ਨ ਲੜੀਏ।
ਹੂੰ। ਜੀ।
ਅੱਛਾ, ਕਿਹਾ ਕਦੋਂ? ਇੰਟਰਸਟਿੰਗ ਗੱਲ ਕਿ ਜਿਸ ਵੇਲੇ ਜੋਸ਼ੀ ਜੀ ਪੂਰਾ ਜੋਸ਼ ਠਾਠਾ ਮਾਰਦਾ ਜਦੋਂ ਲੈ ਕੇ ਤੇ ਉਹ ਕਾਂਗਰਸ ਦੇ ਵਿੱਚ ਵੜ ਗਏ,
ਜੀ।
ਉਸ ਵੇਲੇ ਬੀਬੀ ਸਿੱਧੂ ਕਹਿ ਰਹੇ ਨੇ।
ਹੂੰ।
ਤੇ ਨਵਜੋਤ ਸਿੰਘ ਸਿੱਧੂ ਨੇ ਕਾਲਾ ਬਾਹਮਣ ਕਿਸ ਨੂੰ ਕਿਹਾ ਸੀਗਾ? ਇਹ ਥੋੜਾ ਜਿਹਾ ਪਿੱਛੇ ਜਾਣ ਦੀ ਜ਼ਰੂਰਤ ਹੈ।
ਹੂੰ।
ਵੈਸੇ ਉਸ ਸ਼ਬਦ ਤੇ ਕਾਫੀ ਤੁਹਾਨੂੰ ਪਤਾ ਹੀ ਆ, ਕਿਆ ਸੁਣੀ ਵੀ ਹੋਈ ਸੀਗੀ।
ਜੀ।
ਯਾਨੀ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਦਾ ਰਾਜਨੀਤਿਕ ਭਵਿੱਖ ਕੀ ਹੋਏਗਾ ਮੈਨੂੰ ਨਹੀਂ ਪਤਾ, ਪਰ ਉਹਦੀ ਭਵਿੱਖ ਦੀ ਘੇਰਾਬੰਦੀ ਕੀ ਆ ਉਸ ਨੂੰ ਸਮਝਿਆ ਜਾ ਸਕਦਾ ਕਿ ਜੋਸ਼ੀ ਸਾਹਿਬ ਕਾਂਗਰਸ ਦੇ ਵਿੱਚ ਆਉਂਦੇ ਆ, ਬੀਬੀ ਸਿੱਧੂ ਨੂੰ ਕਹਿਣਾ ਪੈ ਰਿਹਾ ਕਿ ਅਸੀਂ ਲੜਾਂਗੇ।
ਹੂੰ। ਜੀ। ਹੂੰ।
ਹੁਣ ਜੇ ਤੁਸੀਂ ਉੱਥੇ ਦੇਖੋਗੇ, ਜੇ ਅੰਮ੍ਰਿਤਸਰ ਨਾਰਥ ਦੀ ਗੱਲ ਕਰੀਏ ਤਾਂ ਭਾਈ ਦੱਤੀ ਸਾਹਿਬ ਵੀ ਤੇ ਸਿੱਧੂ ਸਾਹਿਬ ਦੇ ਖਾਸਮ ਖਾਸ ਹੈ ਨਾ।
ਹੂੰ।
ਜੇ ਦਿੱਤੀ ਸਾਹਿਬ ਇਹਨਾਂ ਦੀ ਝਟਕੇ ਦਿੱਤੇ ਸਦਕਾ ਪਿੱਛੇ ਹੋ ਜਾਣਗੇ
ਜੀ।
ਤਾਂ ਅਸਰ ਕਿਹਦੇ ਤੇ ਪਊਗਾ? ਤੇ ਮਾਨ ਵਰਗੇ ਖੋਟੇ ਫੈਮਿਲੀ, ਬਰਾੜ ਫੈਮਿਲੀ, ਸਿੱਧੂ ਦੇ ਜਿੰਨੇ ਬੰਦੇ ਸੀ ਤੁਸੀਂ ਦੇਖ ਲਓ ਅੱਜ ਕਿੱਥੇ ਨੇ।
ਹੂੰ। ਜੀ।
ਤਾਂ ਮਤਲਬ ਕਿ ਇਦਾਂ ਹੀ ਹੁੰਦਾ ਜੀ ਰਾਜਨੀਤੀ 'ਚ ਭਵਿੱਖ ਦੀ ਘੇਰਾਬੰਦੀ। ਜੇ ਭਵਿੱਖ ਜਾਂ ਮੁਸਤਕਬਲ ਜਾਂ ਫਿਊਚਰ ਸੋਚਿਆ ਵਿਚਾਰਿਆ ਜਾਂਦਾ ਹੈ ਤਾਂ ਉਹਦੀ ਘਾਟ ਵੀ ਉਸੇ ਰੂਪ ਦੇ ਵਿੱਚ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ ਜੀ।
ਇਸ ਕਰਕੇ ਨਵਜੋਤ ਸਿੱਧੂ ਆਉਂਦੇ ਆ ਕਿ ਨਹੀਂ ਆਉਂਦੇ ਪਤਾ ਨਹੀਂ, ਨਵਜੋਤ ਕੌਰ ਸਿੱਧੂ ਇੱਛਾ ਜਤਾ ਰਹੇ ਉਹ ਪਤਾ ਲੱਗ ਗਿਆ, ਪਰ ਨਾਲ ਇਹ ਵੀ ਆਪਾਂ ਨੂੰ ਫਿਰ ਵੇਖ ਲੈਣਾ ਚਾਹੀਦਾ ਕਿ ਜੇ ਇਹਨਾਂ ਦੀਆਂ ਰਾਜਨੀਤਿਕ ਗਤੀਵਿਧੀਆਂ ਤੇਜ਼ ਹੋਣਗੀਆਂ ਤੇ ਦੂਜੇ ਜਿਹੜੇ ਆ ਉਹ ਵੀ ਪਹਿਲਾਂ ਤਿਆਰ ਬਰ ਤਿਆਰ ਆ, ਕਿਉਂਕਿ ਇੱਥੇ ਆਪਾਂ ਨੂੰ ਪਤਾ ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਦੀ ਧੜੇਬੰਦੀ ਆ ਤੇ ਜਿਸ ਤਰ੍ਹਾਂ ਦੀ ਉਹ ਧੜੇਬੰਦੀ ਰੰਗ ਦਿਖਾਉਂਦੀ ਆ, ਉਹਦਾ ਕਿਤੇ ਨਾ ਕਿਤੇ ਨਮੂਨਾ ਤੇ ਇਸੇ ਗੱਲੋਂ ਵੇਖਣ ਨੂੰ ਮਿਲ ਜਾਂਦਾ ਜੀ।
ਹੂੰ। ਜੀ। ਹੂੰ। ਜੀ, ਬਿਲਕੁਲ।
ਬਾਕੀ ਦੇਖੋ ਹੁਣ ਕੀ ਬਣਦਾ। ਜੋਸ਼ੀ ਸਾਹਿਬ ਕਹਿੰਦੇ ਕਿ ਤਰਨ ਤਾਰਨ ਤੋਂ ਤੇ ਮੈਂ ਲੜਨਾ ਨਹੀਂ, ਉਹਨਾਂ ਨੇ ਤੇ ਇੱਛਾ ਅੰਮ੍ਰਿਤਸਰੋਂ ਜਤਾਈ ਆ ਕਿ ਅੰਮ੍ਰਿਤਸਰ ਦੇ ਆਪਣੇ ਹਲਕੇ ਤੋਂ ਹੀ ਲੜਾਂਗਾ, ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹਦਾ ਇੱਕ ਕਾਟਵਾਂ ਕੰਮ ਵੀ ਹੈਗਾ ਨਾ।
ਹੂੰ। ਜੀ।
ਮੈਨੂੰ ਤੇ ਕੁਝ ਕਾਂਗਰਸੀ ਬੰਦਿਆਂ ਦੇ ਨਾਲ ਗੱਲ ਕਰਨ ਤੇ ਪਤਾ ਲੱਗਿਆ ਕਿ ਜੋਸ਼ੀ ਸਾਹਿਬ ਬੇਸ਼ੱਕ ਉੱਤੋਂ ਆਏ ਨੇ, ਉੱਤੋਂ ਮਤਲਬ ਆਪਾਂ ਕਹਿੰਦੇ ਵੀ ਫਲਾਣਾ ਉੱਤੋਂ ਡਿੱਗਿਆ ਕਿਤੇ, ਨਹੀਂ ਨਹੀਂ, ਐਸਾ ਨਹੀਂ ਵੀ ਉੱਤੋਂ ਹਾਈ ਕਮਾਂਡ ਨਾਲ ਸੈਟਿੰਗ ਕਰਕੇ ਆਏ ਆ, ਪਰ ਹੇਠਾਂ ਕਹਿੰਦੇ ਬੰਦੇ ਦੋ ਤਿੰਨ ਨੂੰ ਪਤਾ ਸੀਗਾ ਕਿ ਜੋਸ਼ੀ ਸਾਹਿਬ ਆ ਰਹੇ, ਤੇ ਪਟਾਕਾ ਚਲੋ ਮੀਡੀਆ ਬੰਨੀ ਪੈ ਗਿਆ ਜਾਂ ਆਪਾਂ ਪਾਤਾ ਤੜਕੇ ਤੜਕੇ।
ਹੂੰ ਹੂੰ। ਨਹੀਂ ਜੀ। ਹੂੰ। ਜੀ।
ਤਾਂ ਮਤਲਬ ਕਿ ਐਸੀ ਸਿਚੁਏਸ਼ਨ ਹੈ ਜੋ ਸਾਫ਼ ਕਰਦੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਮਾਮਲੇ ਦੇ ਵਿੱਚ ਜੇ ਨਵਜੋਤ ਸਿੰਘ ਸਿੱਧੂ ਸਰਗਰਮੀ ਵਧਾਉਣਗੇ ਤਾਂ ਕਿਤੇ ਨਾ ਕਿਤੇ ਉਹਦੇ ਪ੍ਰਬੰਧ ਵੀ ਪਹਿਲਾਂ ਕੀਤੇ ਜਾ ਰਹੇ ਨੇ।
ਜੀ ਜੀ। ਜੋਰਾਵਰ ਢਿੱਲੋਂ ਜੀ ਤੇ ਕਹਿ ਰਹੇ ਨੇ ਕਿ ਬੀਬੀ ਸਿੱਧੂ ਦਾ ਆਪਣੇ ਹਲਕੇ ਦੇ ਵਿੱਚ ਇਸ ਵਾਰ ਕਹਿੰਦੇ ਪੂਰਾ ਸਤਿਕਾਰ ਤੇ ਆਧਾਰ ਵੀ ਹੈ। ਤੇ ਹਾਂਜੀ, ਪਿੱਛੇ ਜੇ ਆਪਾਂ ਇੱਕ ਜ਼ਰੂਰ ਮੀਟਿੰਗ ਦੀ ਵੀ ਖਬਰ ਸੁਣੀ ਸੀ ਕਿ ਉਹਨਾਂ ਨੇ ਮੀਟਿੰਗ ਕੀਤੀ ਆਪਣੇ ਜਿਹੜੇ ਵਰਕਰ ਨੇ ਉਹਨਾਂ ਦੇ ਨਾਲ ਕਾਫੀ ਦੇਰ ਪਹਿਲਾਂ।
ਉਹ ਰੌਲਾ ਤਾਂ ਫਿਰ ਉਹੀ ਗੱਲ ਹੈ ਨਾ ਕਿ ਹੁਣ ਤੁਸੀਂ ਵੇਖੋ ਕਿ ਉੱਥੇ ਇਹਨਾਂ ਨੇ ਡਿੰਪੇ ਨੂੰ ਭੇਜਤਾ ਸੀਗਾ।
ਜੀ।
ਡਿੰਪਾ ਸਾਹਿਬ ਇੱਕ ਇਹਨਾਂ ਦੇ ਹੋਰ ਇੰਪਰੂਵਮੈਂਟ ਟਰਸਟ ਦੇ ਸ਼ਾਇਦ ਸਾਬਕਾ ਚੇਅਰਮੈਨ ਸੀ, ਦੋ ਧੜੇ ਤੇ ਉੱਥੇ ਆਲਰੇਡੀ ਆ, ਤੀਜਾ ਬੀਬੀ ਸਿੱਧੂ ਨੇ ਵੀ ਹੁਣ ਬਿਗਲ ਵਜਾ ਦਿੱਤਾ, ਚੌਥਾ ਕੋਈ ਨਾ ਕੋਈ ਓਨੇ ਚਿਰ ਨੂੰ ਹੋਰ ਤਿਆਰ ਹੋ ਜਾਏਗਾ।
ਹੂੰ। ਜੀ। ਜੀ।
ਕਾਂਗਰਸ ਦੇ ਵਿੱਚ ਇਹੀ ਤੇ ਇੱਕ ਕਾਰਨ ਰਹਿੰਦਾ ਹੈ ਨਾ ਹਮੇਸ਼ਾ ਇਹਨਾਂ ਤੇ ਜਿਹੜੀ ਕਹਿ ਲਓ ਕਿ ਸ਼ੱਕੀ ਨਿਗਾਹ ਜਾਂਦੀ ਹੈ ਕਿ ਪਤਾ ਨਹੀਂ ਕੀ ਹੋਏਗਾ, ਉਹਦਾ ਇਹੀ ਤੇ ਕਾਰਨ ਰਹਿੰਦਾ ਹੈ।
ਹੂੰ। ਜੀ, ਮਤਲਬ ਆਪਣੇ ਤੋਂ ਡਰ ਹੁੰਦਾ ਵੀ ਕੌਣ ਕਿੱਧਰ ਖੜਦਾ, ਬਸ ਉਸੇ ਨਾਲ ਹੀ ਫੈਸਲਾ ਹੋ ਜਾਂਦਾ।
ਸਾਨੂੰ ਆਪਣਿਆਂ ਤੋਂ ਖਤਰਾ ਹੈ, ਗੈਰਾਂ ਦੇ ਮਾਰਿਆਂ ਨਹੀਂ ਮਰਦੇ।
ਹੂੰ।
ਰੌਲਾ ਤੇ ਇਹੀ ਹੈ ਨਾ ਜੀ। ਕਈ ਵਾਰ ਬੰਦਾ ਜਿਹੜਾ ਹੁੰਦਾ ਹੈ ਨਾ ਆਪਣੇ ਮਤਲਬ ਕਿ ਨਾ, ਮੈਂ ਇੱਕ ਬਹੁਤ ਸੋਹਣੀ ਗੱਲ ਅਕਸਰ ਮੈਂ ਕਰਦਾ ਵੀ ਹੁੰਦਾ ਆਪਦੀ ਜ਼ਿੰਦਗੀ 'ਚ, ਕਹਿੰਦੇ ਕਿ ਜਿਹੜੇ ਦੀਵੇ ਤੂਫਾਨਾਂ ਤੋਂ ਗੁੱਲ ਨਹੀਂ ਹੁੰਦੇ, ਕਈ ਵਾਰ ਘਰ ਦੀ ਹਵਾ ਹੀ ਗੁੱਲ ਕਰ ਦਿੰਦੀ ਹੈ ਉਹਨਾਂ ਨੂੰ।
ਜੀ ਬਿਲਕੁਲ। ਹੂੰ।
ਮਤਲਬ ਸਾਫ਼ ਹੈ, ਜਿਹੜੇ ਬੰਦੇ ਬਾਹਰ ਲੜਾਈਆਂ ਨਹੀਂ ਨਾ ਹਾਰਦੇ, ਕਦੇ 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 ਉਹਨਾਂ ਦੇ ਕੋਥਰੇ ਜੀ ਹਰਾ ਦਿੰਦੇ ਉਹਨਾਂ ਨੂੰ।
ਜੀ।
ਇਹ ਰਿਐਲਿਟੀ ਹੈ ਸਭ।
ਬਿਲਕੁਲ ਬਿਲਕੁਲ। ਹੂੰ, ਸੱਚੀ ਗੱਲ ਹੈ ਜੀ, ਸੱਚੀ ਗੱਲ ਹੈ। ਤੇ ਅੱਜ ਤੁਸੀਂ ਗੱਲ ਵੀ ਸੁਣਾਈ ਤੇ ਦੁਸਹਿਰਾ ਵੀ ਹੈ, ਕੁਛ ਕਹਾਣੀ ਇਦਾਂ ਦੀ ਦੁਸਹਿਰੇ ਨਾਲ ਵੀ ਜੁੜਦੀ ਹੈ।
ਹਾਂ, ਉਹ ਵੀ ਜੋੜੀ ਜਾ ਸਕਦੀ ਹੈ, ਪਰ ਉਹਦੇ 'ਚ ਇੱਕ ਸੋਹਣੀ ਗੱਲ ਹੈ ਕਿ ਇੱਕ ਦਾ ਭਰਾ ਨਾਲ ਸੀ ਤੇ ਬਈ ਉਹ ਕਮਾਲ ਸੀ, ਤੇ ਦੂਜੇ ਦਾ ਭਰਾ ਦੂਜਿਆਂ ਦੇ ਨਾਲ ਸੀ ਤੇ ਉਹਦਾ ਆਹ ਹਾਲ ਸੀ।
ਹੂੰ। ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਆਹੀ ਗੱਲ।
ਦੁਸਹਿਰੇ ਤੇ ਚਲੋ ਆਪਦਾ ਆਪਦਾ ਮਤ ਹੁੰਦਾ, ਵਧੀਆ, ਇਹ ਵੀ ਸੈਲੀਬ੍ਰੇਸ਼ਨ ਹੀ ਹੈ ਯਾਰ। ਮੈਂ ਤੇ ਕਦੇ ਸੁੰਗੜਿਆ ਜਾਂ ਦਿਲ ਨਹੀਂ ਰੱਖਿਆ, ਠੀਕ ਆ।
ਹੂੰ।
ਅੱਡੋ ਅੱਡ ਅੱਜ ਕੱਲ੍ਹ ਤਰਕ ਬਹੁਤ ਵਧੇ ਹੋਏ ਨੇ, ਹਰ ਇੱਕ ਗੱਲ ਤੇ ਤਰਕ ਹੈ, ਤੇ ਜੇ ਤਰਕ ਕਰਨ ਤੇ ਉਤਰੋਗੇ ਤਾਂ ਤਰਕ ਤੇ ਵੀ ਤਰਕ ਹੁੰਦਾ।
ਹਾਂਜੀ ਬਿਲਕੁਲ। ਹੂੰ।
ਗੱਲ ਇਹ ਆ ਕਿ ਮੈਨੂੰ ਹੈਰਾਨਗੀ ਹੋਈ, ਕਹਿੰਦੇ 30 ਸੈਕਟਰ ਦਾ ਜਿਹੜਾ ਉਹ ਸੀਗਾ ਨਾ ਦੁਸਹਿਰਾ ਮਨਾਉਣਾ ਜੀ, ਉੱਥੇ ਜਿਹੜੇ ਉਹਨਾਂ ਨੇ ਗੱਡੇ ਸੀਗੇ ਬੁੱਤ ਜੇ, ਉਹਨਾਂ ਨੂੰ ਇੱਕ ਰਾਤ ਪਹਿਲਾਂ ਹੀ ਲਾ ਗਿਆ ਕੋਈ ਅੱਗ ਲਾ ਗਿਆ।
ਹੂੰ। ਪਹਿਲਾਂ ਹੀ, ਹਾਂ ਬਿਲਕੁਲ।
ਤਾਂ ਮੈਨੂੰ ਰਾਹਤ ਇੰਦੌਰੀ ਦੇ ਸ਼ਾਇਰੀ ਦਾ ਸ਼ਾਇਦ ਗਜ਼ਲ ਦਾ ਮਿਸਰਾ, ਉਹਦੇ 'ਚ ਉਹ ਕਹਿੰਦਾ ਕਿ ਗੁਜ਼ਰਨਾ ਥਾ ਇੱਕ ਦਿਨ, ਗੁਜ਼ਰ ਗਿਆ ਨਾ। ਇਹੋ ਗੱਲ ਤੇ ਹੈ ਕਿ ਵੀ ਇੱਕ ਦਿਨ ਉਹ ਤਾਂ ਗੁਜ਼ਰਨਾ ਹੀ ਸੀ ਨਾ, ਮਰਨਾ ਹੀ ਸੀ, ਹੈ ਨਾ।
ਲੱਗਣੀ ਲੱਗਣੀ ਸੀ ਹੈ, ਪਹਿਲਾਂ ਲੱਗੀ ਇੱਕ ਦਿਨ।
ਬਚ ਵੀ ਜਾਤਾ ਤਾਂ ਇੱਕ ਰੋਜ਼ ਮੁਝੇ ਮਰਨਾ ਹੀ ਥਾ। ਗੱਲ ਤੇ ਉਹ ਹੈ ਨਾ ਵੀ ਠੀਕ ਹੈ।
ਜੀ ਚਲੋ, ਅੱਜ ਨਹੀਂ ਤਾਂ ਫਿਰ ਬੀਤੇ ਕੱਲ੍ਹ ਹੈ।
ਤਾਂ ਮੈਂ ਕਿਹਾ ਉਹ ਇੱਕ ਰਾਤ ਪਹਿਲਾਂ ਉਹਦਾ ਕੰਮ ਨਿਬੜ ਗਿਆ, ਲੱਗਣੀ ਤੇ ਉਹਨੂੰ ਅੱਗ ਸੀ, ਹੋਰ ਉਹਨੂੰ ਕੀ ਉੱਥੇ ਉਹਦੀ ਲਾਟਰੀ ਲੱਗਣੀ ਸੀ।
ਜੀ। ਬਿਲਕੁਲ, ਤੁਹਾਡੀ ਗੱਲ ਠੀਕ ਵੀ ਹੈ ਵੀ ਅੱਜ ਕੱਲ੍ਹ ਮਨੋਰੰਜਨ ਦਾ ਵੀ ਇੱਕ ਸਾਧਨ ਬਣਾਇਆ ਹੋਇਆ ਤੇ ਤਰਕ ਵੀ ਵੱਖਰੇ ਵੱਖਰੇ ਨੇ। ਚਲੋ।
ਨਹੀਂ, ਆ ਜ਼ਿਆਦਾ ਹੀ ਆ ਨਾ ਇੱਥੇ ਹੁਣ, ਜਦੋਂ ਦੇ ਸੋਸ਼ਲ ਮੀਡੀਆ ਤੇ ਜ਼ਿਆਦਾ ਲੋਕ ਐਕਟਿਵ ਹੋਏ ਆ, ਤਿਉਹਾਰਾਂ 'ਚ, ਤਿੱਥਾਂ 'ਚ। ਮਤਲਬ ਯਾਰ ਮੈਂ ਆਪਣੀ ਨਿੱਜੀ ਜ਼ਿੰਦਗੀ 'ਚ ਦਿਨ ਤਿਉਹਾਰ ਬੜੇ ਘੱਟ ਸੈਲੀਬ੍ਰੇਟ ਕੀਤੇ ਆ, ਪਰ ਹੁਣ ਬਰਥਡੇ ਬੂਡੇ ਵੀ ਮਨਾਈ ਰਹੇ ਆ, ਕੀ ਫਰਕ ਪੈਂਦਾ? ਲੋਕ ਉੱਥੇ ਵੀ ਲੋਕ ਕਹਿੰਦੇ ਆ, ਲੈ ਸੈਲੀਬ੍ਰੇਸ਼ਨ ਕਾਹਦਾ, ਇੱਕ ਸਾਲ ਘਟ ਗਿਆ, ਤੇ ਜੇ ਨਾ ਕਰੋਗੇ ਸੈਲੀਬ੍ਰੇਸ਼ਨ ਤੇ ਕੀ ਵੱਧ ਜਾਊਗਾ?
ਸਮੇਂ ਦੇ ਹਿਸਾਬ ਨਾਲ ਚੱਲਦੀਆਂ ਨੇ ਜੀ। ਉਹ ਫਿਰ ਵੀ ਘੱਟ ਹੀ ਜਾਂਦਾ ਹੈ, ਬਿਲਕੁਲ।
ਤਰਕ ਤੇ ਤਰਕ ਹੁੰਦਾ ਸਭ, ਠੀਕ ਹੈ ਨਾ? ਤਾਂ ਉੱਦਾਂ ਪਤਾ ਕੀ ਕਹਿਣਗੇ, ਹਰ ਪਲ ਨੂੰ ਖੁੱਲ੍ਹ ਕੇ ਜੀਓ, ਤੇ ਫਿਰ ਉਹ ਕੇਕ ਕੱਟ ਕੇ ਹੱਸਣਾ ਮੁਸਕਰਾਉਣਾ, ਉਹ ਵੀ ਖੁੱਲ੍ਹ ਕੇ ਜਿਉਣਾ ਹੀ ਹੈ ਜੀ।
ਜੀ ਬਿਲਕੁਲ ਜੀ। ਮੱਘਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਕਹਿੰਦੇ ਪ੍ਰੋਗਰਾਮ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਬਿਲਕੁਲ ਜੀ, ਤੁਹਾਡੇ ਤੋਂ ਵੀ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਕਈ ਸਾਰੀਆਂ ਗੱਲਾਂ ਤੁਹਾਡੇ ਵੱਲੋਂ ਸਾਡੇ ਕੋਲ ਆ ਜਾਂਦੀਆਂ ਨੇ, ਕਈ ਸਾਰੀਆਂ ਜਾਣਕਾਰੀਆਂ ਤੁਸੀਂ ਸਾਡੇ ਨਾਲ ਸਾਂਝੀਆਂ ਕਰ ਦਿੰਦੇ ਹੋ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਮਿਹਰਬਾਨੀ। ਮਨਦੀਪ ਜੀ, ਧੰਨਵਾਦ ਜੀ ਤੁਹਾਡਾ। ਕਹਿੰਦੇ ਬਿਲਕੁਲ ਸਹੀ ਗੱਲ ਹੈ ਜੀ, ਮੇਰੇ ਦਾਦਾ ਜੀ ਨੂੰ ਸਰਪੰਚ ਦੇ ਇਲੈਕਸ਼ਨ 'ਚ ਮੇਰੇ ਦਾਦਾ ਜੀ ਦੇ ਭਰਾਵਾਂ ਨੇ ਹੀ ਕਹਿੰਦੇ ਖੜ੍ਹਾ ਕੀਤਾ ਸੀ ਤੇ 30 ਸਾਲ ਪਹਿਲਾਂ। ਹਾਂਜੀ, ਇਹ ਤੇ ਗੱਲਾਂ ਹੁੰਦੀਆਂ ਨੇ, ਨਾਲ ਦੇ ਹੀ ਭਰਾ ਹੁੰਦੇ ਨੇ ਜਿਹੜੇ, ਪਰਿਵਾਰ ਹੁੰਦਾ, ਉਹ ਤੁਹਾਨੂੰ ਅੱਗੇ ਲੈ ਜਾਂਦਾ, ਕਈ ਵਾਰੀ ਖਿੱਚ ਵੀ ਲੈਂਦਾ, ਦੋਨੋਂ ਗੱਲਾਂ ਹੁੰਦੀਆਂ ਨੇ।
ਭਰਾ ਤਾਕਤ ਹੁੰਦੇ ਆ ਜੀ, ਪਰ ਕਈ ਮੌਕਿਆਂ ਤੇ ਖੂਨ ਦੇ ਰਿਸ਼ਤੇ ਵਾਲੇ ਜਿਹੜੇ ਆ, ਉਹ ਵੀ ਰੰਗ ਚਿੱਟਾ ਵਿਖਾ ਜਾਂਦੇ ਆ, ਤੇ ਜਿਹੜੇ ਇੱਕ ਢਿੱਡੋਂ ਨਹੀਂ ਜੰਮੇ ਹੁੰਦੇ, ਉਹ ਵੀ ਸਿਰਾ ਲਾ ਜਾਂਦੇ ਆ।
ਜੀ। ਜੀ।
ਫਰਕ ਮਤਲਬ ਕਿ ਅਲੱਗ-ਅਲੱਗ ਜ਼ਿੰਦਗੀਆਂ ਦਾ, ਅਲੱਗ-ਅਲੱਗ ਹਾਲਾਤਾਂ ਦਾ ਹੁੰਦਾ ਸਭ, ਠੀਕ ਹੈ ਨਾ ਜੀ?
ਜੀ।
ਕਈ ਭਰਾ ਨੂੰ ਭਰਾ ਮਾਰ ਦਿੰਦੇ ਸਕੇ, ਤੇ ਕਈ ਇੱਕ ਕੁੱਖੋਂ ਨਹੀਂ ਜੰਮੇ ਹੁੰਦੇ, ਉਹਦਾ ਵੀ ਗਾਂਹ ਬਦਲਾ ਲੈ ਲੈਂਦੇ ਆ ਜਾ ਕੇ।
ਜੀ।
ਇਹ ਭਰਾਵਾਂ ਦਾ ਫਰਕ ਹੁੰਦਾ। ਭਰਾ ਤਾਕਤ ਹੁੰਦੇ ਆ, ਜ਼ਰੂਰੀ ਨਹੀਂ ਭਰਾ ਉਹ ਹੋਵੇ ਜਿਹੜਾ ਇੱਕੋ ਮਾਂ ਦੀ ਕੁੱਖੋਂ ਜੰਮਿਆ ਹੋਵੇ, ਭਰਾ ਦੂਜਾ ਵੀ ਬਣ ਜਾਂਦਾ ਤੇ ਦੂਜਾ ਜ਼ਿਆਦਾ ਵੀ ਨਿਭ ਜਾਂਦਾ ਕਈ ਵਾਰ।
ਹੁੰਦਾ ਬਿਲਕੁਲ। ਜੀ। ਬਿਲਕੁਲ।
ਇਹ ਸਾਡੀ ਜ਼ਿੰਦਗੀ ਦੇ ਤਜਰਬੇ ਨੇ ਜੀ।
ਜੀ। ਹਾਂ, ਅਕਸਰ ਅਸੀਂ ਇਹ ਗੱਲ ਕਰਦੇ ਹਾਂ, ਕੌੜੇ ਨੇ ਪਰ ਸੱਚੇ ਨੇ।
ਕੌੜੇ ਨੇ ਸਰ, ਕੌੜੇ ਨੇ, ਪਰ ਹੰਢਾਏ ਨੇ ਸਾਹਿਬ, ਅਸੀਂ ਹੰਢਾਏ ਨੇ।
ਜੀ ਜੀ, ਬਹੁਤ ਸ਼ੁਕਰੀਆ ਜੀ ਹਰਵਿੰਦਰ ਕੌਰ ਜੀ। ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਦੋਸਤਾਂ ਦੀ ਬਹੁਤ ਮਿਹਰਬਾਨੀ ਜਿਹੜੇ ਨਾਲ ਜੁੜ ਚੁੱਕੇ ਨੇ ਜੀ। ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਬਾਕੀ ਦੋਸਤਾਂ ਦੇ ਨਾਲ ਵੀ ਸਾਂਝਾ ਕਰ ਦਿਓ। ਸ਼ੋਭੀ ਸਚਦੇਵਾ ਜੀ, ਤੁਹਾਡਾ ਸੁਜੈਸ਼ਨ ਸਿਰ ਮੱਥੇ ਆ ਜੀ, ਮੈਂ ਸਾਂਭ ਲਿਆ ਤੇ ਮੈਂ ਕੋਸ਼ਿਸ਼ ਵੀ ਕਰਾਂਗਾ ਜਿਹੜੇ ਦੋਸਤ ਆਪਣੇ ਨਾਲ ਨਵੇਂ ਜੁੜਦੇ ਨੇ ਆਪਾਂ ਉਹਨਾਂ ਦੇ ਨਾਮ ਵੀ ਪੜ੍ਹਦੇ ਕਰੀਏ ਤੇ ਕਮੈਂਟ ਵੀ ਜ਼ਰੂਰ ਲੈ ਲਿਆ ਕਰੀਏ। ਇਹ ਮੇਰੀ ਕੋਸ਼ਿਸ਼ ਵੀ ਹੋਏਗੀ ਅੱਗੇ। ਹਾਂਜੀ, brother is more important for everyone, Vinay ji ਕਹਿ ਰਹੇ ਨੇ। ਬਿਲਕੁਲ ਜੀ, ਸ਼ੁਕਰੀਆ, ਮਿਹਰਬਾਨੀ ਮਨਦੀਪ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ। ਤੇ ਮਿੰਟੂ ਜੀ, ਅਗਲੀ ਖਬਰ।
ਉਹ ਮਨਦੀਪ ਸਿੰਘ ਕਹਿ ਰਹੇ ਆ ਕਿ ਭਾਜੀ ਖੜਾ ਨਹੀਂ, ਕੰਡਾ ਕੰਡਾ ਕੱਢਤਾ ਸੀ, ਮਤਲਬ ਹਰਵਾ ਦਿੱਤਾ ਸੀ। ਵੇਖਿਆ, ਹੁਣ
ਪਹਿਲਾਂ ਖੜਾ ਕਰਦੇ ਨਾਲ ਵੀ ਕਹਿ ਚੱਲ ਚੱਲ ਚੱਕ ਦੇ ਫੱਟੇ ਆ ਨਾ, ਅਸੀਂ ਤੇਰੇ ਨਾਲ ਆ।
ਉਹੀ ਚੀਜ਼ ਹੋ ਗਈ ਨਾ, ਮੈਂ ਜਿਹੜੀ ਸਰ ਕਹਿ ਰਿਹਾ, ਮੈਂ ਤੁਹਾਨੂੰ ਦੱਸਿਆ ਨਾ, ਤਜਰਬੇ ਸਾਡੇ ਕੌੜੇ ਆ, ਪਰ ਹੰਡਾਏ ਬਹੁਤ ਅਸੀਂ ਸ਼ਿੱਦਤ ਦੇ ਨਾਲ ਆ।
ਹੂੰ। ਜੀ।
ਤੋ ਐਦਾਂ ਹੀ ਕਰਦੇ ਨੇ ਸਭ। ਭਰਾ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਕੁੱਖੋਂ ਜੰਮੇ, ਉਹ ਵੀ ਵਫਾ ਕਰ ਸਕਦੇ ਆ, ਤੇ ਇੱਕ ਉਹ ਵੀ ਹੁੰਦੇ ਜਿਹੜੇ ਜਫਾ ਕਰਦੇ ਆ ਕੁੱਖੋਂ ਜੰਮ ਕੇ, ਠੀਕ ਆ।
ਹੂੰ। ਜੀ।
ਤੇ ਇੱਕ ਉਹ ਵੀ ਹੁੰਦੇ ਆ ਜਿਹੜੇ ਇੱਕ ਮਾਂ ਦੇ ਪੇਟੋਂ ਨਹੀਂ ਜੰਮੇ ਹੁੰਦੇ, ਉਹੀ ਇੱਕ ਫਰਕ ਹੁੰਦਾ।
ਹੂੰ।
ਬਾਕੀ ਜਿੰਨਾ ਉਹ ਨਿਭਦੇ ਆ ਨਾ, ਕੋਈ ਨਹੀਂ ਨਿਭਦਾ।
ਹੂੰ।
ਇਹ ਹੁਣ ਕਿਤੇ ਗੱਲਾਂ ਗਾਂਹ ਟਿਕਾਣੇ ਲੱਗਣਗੀਆਂ, ਕਿਤੇ ਫੇਰ ਖੋਲਾਂਗੇ ਜ਼ਿੰਦਗੀ ਦੇ ਭੇਤ।
ਜੀ।
ਤੋ ਬਈ ਨਹੀਂ ਨਹੀਂ ਨਹੀਂ, ਮੈਂ ਤਾਂ ਖੁੱਲੇ ਰੂਪ ਚ ਕਹਿਣਾ, ਆਪਣਾ ਸਾਥ ਜਿੰਨਾ ਮਤਲਬ ਕਿ ਅੱਜ ਵੀ ਮੇਰੇ ਨਾਲ ਜੋ ਵੀ ਆ ਉਹੀ ਰਹਿੰਦੇ ਆ।
ਮੈਂ ਸਮਝ ਰਿਹਾ ਵੈਸੇ ਸੰਕੇਤ ਇਸ਼ਾਰੇ ਸਮਝ ਰਿਹਾ, ਪਰ ਕਦੀ ਹਾਂ, ਬਿਲਕੁਲ ਬਿਲਕੁਲ। ਜੀ।
ਠੀਕ ਹੈ, ਠੀਕ।